ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨੇ ਹੀ ਗੱਭਣਾਂ ਨੇ ਬਈ, ਸੂਣ ਦੇ ਨੇੜੇ ਆ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਆਜੋ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਠੀਕ ਹੋ? ਵਧੀਆ ਬਾਈ, ਨਾਮ ਤੇ ਐਡਰੈਸ ਬੋਲੋ।
ਠੀਕ ਠਾਕ ਬਾਈ। ਨਾ ਬਾਈ ਸੀਰਾ ਸਿੰਘ ਧਾਲੀਵਾਲ, ਪਿੰਡ ਛੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ ਵੀਰੇ, ਨੇੜੇ ਭਦੌੜ ਆ। ਇੱਧਰ ਰਾਮਪੁਰੇ ਦੇ ਬਠਿੰਡੇ ਜ਼ਿਲ੍ਹੇ ਦੇ ਪਿੰਡ ਰਹਿ ਜਾਂਦੇ ਆ, ਕੰਡਾ ਬੰਨਾ ਫੂਲੇ ਵਾਲਾ। ਮੋਬਾਈਲ ਨੰਬਰ ਅਠਾਨਵੇਂ ਸੱਤ ਵੀਹ ਛਿਹੱਤਰ ਜ਼ੀਰੋ ਬਾਰਾਂ, ਅਠਾਨਵੇਂ ਸੱਤ ਵੀਹ ਛਿਹੱਤਰ ਜ਼ੀਰੋ ਬਾਰਾਂ ਵੀਰੇ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ ਆ?
ਵੀਰੇ ਦੂਜਾ ਅਗਲੇ ਦੇ ਕਹਿਣ ਅਨੁਸਾਰ।
ਕਿੰਨੇ ਦਿਨ ਲੈਂਦੀ ਆ?
ਇਹ ਲੈ ਜੂ ਬਾਈ ਹਲੇ ਹਫ਼ਤੇ ਦੇ ਆਸੇ ਪਾਸੇ।
ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਦੇ ਦਿੰਦੇ ਆ ਬਈ ਪੱਚੀ ਛੱਬੀ ਕਿਲੋ।
ਠੀਕ ਆ, ਖੋਲ ਲਾ ਬਾਈ, ਤੋਰ ਕੇ ਦਿਖਾਈਏ। ਥਣ ਬੜਾ ਕਮਾਲ ਦਾ ਲੱਗਿਆ, ਲੇਵਾ ਦੇਖੋ ਅੱਗੇ ਨੂੰ, ਲੇਵਾ ਬਹੁਤ ਚੰਗਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਵਿੱਚ ਤੇ ਨਾੜਾਂ ਨੂੜਾਂ ਬਹੁਤ ਚੰਗੀਆਂ, ਅਡਰ ਬਹੁਤ ਚੰਗਾ, ਕੱਦ ਵੱਡ ਚੰਗਾ, ਪ੍ਰਿੰਟ ਪ੍ਰਿੰਟ ਵੀ ਚੰਗਾ ਕਰਮ ਦਾ। ਦੁੱਧ ਚੰਗਾ ਪਾ ਦੂ, ਲੇਵੇ ਦੀ ਤਿਆਰੀ ਚੰਗੀ ਆ, ਹਜੇ ਕੱਚੀ ਆ, ਦਿਨ ਲੈਂਦੀ ਆ। ਉਹਦਾ ਨੂੰ ਅਡਰ ਦੀ ਕੁਆਲਿਟੀ ਜਿਹੜੀ ਇਹਨੇ ਵਧੀਆ ਤਿਆਰ ਕਰ ਲੈਣੀ ਆ। ਫੇਸ ਫੂਸ ਚੰਗਾ, ਬੋਦੀ ਬਾਦੀ ਵੀ ਚੰਗੀ ਆ ਬਾਈ। ਤੇ ਕੀ ਮੁੱਲ ਆ ਬਾਈ ਇਹਦਾ?
ਇਹਦਾ ਪਚਾਸੀ ਹਜ਼ਾਰ ਰੁਪਈਆ ਡਾਕਟਰ।
ਮਾਨਤਾਨ ਹੋ ਜੂ?
ਹੋ ਜੂ ਮਾੜਾ ਮੋਟਾ।
ਠੀਕ ਆ, ਪਚਾਸੀ ਹਜ਼ਾਰ ਰੁਪਈਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂਗਾ। ਫੇਸ ਚੰਗਾ, ਬੋਦੀ ਚੰਗੀ ਆ, ਰੰਗ ਰੂਪ ਚੰਗਾ, ਥਣ ਲੇਵਾ ਚੰਗਾ, ਕੱਚੀ ਕੱਚੀ ਆ, ਦਿਨ ਲੈਂਦੀ ਆ। ਉਹਦੇ ਨਾਲ ਅਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ ਆ। ਦੇਖ ਸਕਦੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਲੱਗਿਆ ਬਾਈ। ਠੰਡੀ ਸੀਲ ਪੂਰੀ ਆ ਹਨਾ।
ਹੂੰ ਠੰਡੀ ਹੈ ਪੂਰੀ ਫੁੱਲ ਬਾਈ, ਕਿਵੇਂ ਮਰਜੀ।
ਠੀਕ,
ਆ ਢਿੱਲਾਂ ਢੁੱਲਾਂ ਨੇ ਕੱਢਣੀਆਂ ਹਲੇ, ਆਰਾਮ ਨਾਲ ਹੀ ਲੈ ਜੂ ਹਫਤਾ।
ਹਾਂਜੀ। ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਸੂੰਦੀ ਆ?
ਦੂਜਾ ਸੂੰਦੀ ਹੈ ਵੀਰੇ।
ਕਿੰਨੇ ਦਿਨ ਲੈਂਦੀ ਹੈ ਜੀ?
ਇਹ ਵੀ ਲੈ ਜੂਗੀ ਡਾਕਟਰ ਹਲੇ ਹਫਤੇ ਦੇ ਆਸੇ ਪਾਸੇ।
ਠੀਕ ਆ ਬਾਈ, ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਇਹਨੇ ਪਹਿਲਾਂ ਨੇ ਦਿੱਤਾ ਬਾਈ ਵੀਹ ਕਿਲੋ, ਦੇ ਦੂ ਅਠਾਰਾਂ ਵੀਹ ਕਿਲੋ ਦਾ ਆਰਾਮ ਨਾਲ।
ਠੀਕ ਆ ਬਾਈ। ਹੂੰ ਕੱਦ ਚੰਗਾ, ਬਰੀਡ ਚੰਗੀ ਆ, ਫੇਸ ਦਿਖਾਵਾਂਗੇ ਨੇੜ ਤੋਂ, ਫੇਸ ਦੀ ਬਿਊਟੀ ਵੀ ਚੰਗੀ ਆ, ਬੋਦੀ ਬਾਦੀ ਚੰਗੀ ਆ, ਨਾੜਾਂ ਕਰਮ ਵਾਲੀ ਦੇ ਲੇਵੇ ਤੇ ਬਹੁਤ ਨੇ ਬਾਈ। ਤੋਰਾ ਤਾਰਾ ਚੈੱਕ ਕਰ ਲਓ, ਤੋਰਾ ਤਾਰਾ ਵੀ ਚੰਗਾ ਗਾ, ਥਣ ਬੜਾ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਾਈ। ਤੇ ਕੀ ਮੁੱਲ ਆ ਭਰਾ ਇਹਦਾ?
ਇਹਦਾ ਸਤਾਹਠ ਹਜ਼ਾਰ ਰੁਪਈਆ ਬਾਈ।
ਸਤਾਹਠ ਹਜ਼ਾਰ ਰੁਪਇਆ, ਮਾਨਤਾਨ ਹੋ ਜੂ ਬਾਈ?
ਹੋ ਜੂ ਜੀ, ਹੋ ਜੂ।
ਠੀਕ ਆ, ਸਤਾਹਠ ਹਜ਼ਾਰ ਰੁਪਇਆ ਬਾਈ ਨੇ ਮੁੱਲ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਇਹ ਵੀ ਕਰਮ ਵਾਲੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਹਦੇ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ।
ਠੰਡੀ ਠੁੰਡੀ ਬਹੁਤ ਆ ਡਾਕਟਰ, ਬਾਕੀ ਥਣ ਥਣ ਬਹੁਤ ਚੰਗਾ, ਕੁਛ ਵੀ ਨਹੀਂ, ਜਿਵੇਂ ਮਰਜ਼ੀ ਲਾਈ ਚੱਲ ਹੱਥ ਹੱਥ ਦਾ।
ਠੰਡੀ ਬਹੁਤ ਆ ਲੈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ। ਨਾੜਾ ਦਿਖਾਉਂਦੇ ਨੇੜੇ ਤੋਂ, ਨਾੜਾ ਨੂੜਾ ਕਰਮ ਵਾਲੀ ਦੇ ਬਹੁਤ ਚੰਗੀਆਂ ਨੇ। ਹੂੰ ਢਿੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਲੈ ਫੇਰ ਸੂਣਾ ਗਾ। ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ ਬਾਈ। ਅੱਗੇ ਭਰਾ ਤਿੰਨ ਨੰਬਰ।
ਠੰਡੀ ਠੰਡੀ ਗੱਲ ਹੈ, ਬਾਕੀ ਜੁਗਾੜ ਬਹੁਤ ਹਲੇ ਇੱਥੇ ਹੋ ਕੇ ਸੁਣਾ ਨੇ ਬਾਈ।
ਹਾਂਜੀ, ਸਹੀ ਗੱਲ। ਤਿੰਨ ਨੰਬਰ ਵੀਰੇ, ਕਿਹੜਾ ਸੂਆ ਸੂੰਦੀ ਆ, ਕਿੰਨੇ ਦਿਨ ਲੈਂਦੀ ਹੈ ਜੀ?
ਦੂਜਾ ਸੂੰਦੀ ਆ ਬਾਈ ਇਹ ਵੀ ਬਾਈ, ਲੈ ਜੂ ਹਲੇ ਮੰਨ ਕੇ ਚੱਲ ਅਗਲੇ ਦੇ ਕਹਿਣ ਅਨੁਸਾਰ ਹਲੇ ਨੌਂ ਦਿਨ ਪਏ ਇਹਦੇ।
ਠੀਕ ਆ ਬਾਈ। ਕੀ ਰਿਕਾਰਡ ਆ ਦੁੱਧ ਦਾ?
ਦੁੱਧ ਵੀ ਇਹਨੇ ਪਹਿਲਾਂ ਨੇ ਦਿੱਤਾ ਅਠਾਰਾਂ ਕਿਲੋ, ਦੂਜਾ ਸੂੰਦੀ ਆ ਹੁਣ ਦੇਖੋ ਅਠਾਰਾਂ ਕੱਢਦੀ ਆ ਕਿ ਸਤਾਰਾਂ ਕੱਢਦੀ ਆ।
ਠੀਕ ਆ। ਹੂੰ, ਢਿੱਲਾਂ ਬਹੁਤ ਪਈਆਂ, ਥਣ ਚੰਗਾ ਲੱਗਿਆ।
ਕੱਚੀ ਜ਼ਰੂਰ ਆ, ਠੰਡੀ ਕੂਨੀ ਬਹੁਤ ਆ ਬਾਈ।
ਠੀਕ ਆ। ਹੂੰ, ਤੋਰਾ ਤਾਰਾ ਰੰਗ ਰੂਪ ਚੰਗਾ, ਫਰੰਟ ਫਰੰਟ ਠੀਕ ਆ, ਫੇਸ ਫੂਸ ਵੀ ਕਰਮ ਵਾਲੀ ਦਾ ਚੰਗਾ, ਜਿਵੇਂ ਮਰਜ਼ੀ ਹੱਥ ਲਾਈ ਚੱਲ ਬਾਈ, ਕਹਿੰਦਾ ਕੋਈ ਚੱਕਰ ਹੀ ਨਹੀਂ।
ਲੈ ਠੰਡੀ ਤਾਂ ਲੈ ਦੇਖ ਲੈ, ਥਣ ਬਹੁਤ ਜ਼ਿਆਦਾ ਚੰਗਾ, ਕੱਚੀ ਕੱਚੀ ਆ ਜਿਹੜੀ ਹਫਤਾ ਦਾ।
ਹੂੰ ਹੂੰ ਦਿਨ ਲੈਂਦੀ ਆ ਹਨਾ ਹਜੇ।
ਹਾਂ,
ਠੀਕ ਆ ਬਾਈ। ਫੇਸ ਦੇਖ ਲਓ ਨੇੜੇ ਤੋਂ ਬਈ, ਫੇਸ ਦਾ ਵੀ ਮੂੰਹ ਮਾ ਮੱਥਾ ਚੰਗਾ ਗਾ। ਮੁੱਲ ਭਰਾ ਇਹਦਾ
ਇਹਦਾ ਡਾਕਟਰ ਪੈਂਹਠ ਹਜ਼ਾਰ ਆ।
ਮਾਨਤਾਨ ਹੋ ਜੂ?
ਹੋ ਜੂ ਬਾਈ, ਹੋ ਜੂ।
ਠੀਕ, ਪੈਂਹਠ ਹਜ਼ਾਰ ਰੁਪਈਆ ਮੁੱਲ ਆ ਬਾਈ, ਮਾਨਤਾਨ ਜ਼ਰੂਰ ਹੋ ਜੂਗਾ। ਨਗ ਭਰਾ ਕੋਲੇ ਸੀਗੇ ਤਿੰਨ ਬਈ, ਤਿੰਨ ਹੀ ਚੰਗੇ ਆ, ਰੰਗ ਰੂਪ ਚੰਗੇ ਆ, ਥਣ ਲੇਵੇ ਚੰਗੇ ਆ, ਕੱਚੀਆਂ ਕੱਚੀਆਂ ਜ਼ਰੂਰ ਆ ਦਿਨ ਲੈਂਦੀਆਂ। ਉਦੋਂ ਨੂੰ ਆਰਡਰ ਜਿਹੜੇ ਇਹਨਾਂ ਨੇ ਵਧੀਆ ਤਿਆਰ ਕਰਨੇ ਆ। ਤੇ ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।